AWAZ-E-KHALAK channel ਦੇਖਣ ਵਾਲੇ ਦੁਨੀਆ ਭਰ ਦੇ ਸਾਰੇ ਇਨਸਾਫ ਪਸੰਦ ਯੋਧਿਆਂ ਦਾ ਪੁਰਜ਼ੋਰ ਸਵਾਗਤ। ਅਸੀਂ ਅਕਸਰ ਦੇਖ ਰਹੇ ਹਾਂ ਕਿ ਜਿਹੜੇ ਰਸੂਖਦਾਰ ਆ, ਸੱਤਾ ਦੇ ਵਿੱਚ ਜਿਹੜੇ ਲੋਕ ਹੁੰਦੇ ਆ, ਜਿਹੜੇ ਨੇਤਾ ਹੁੰਦੇ ਆ, ਜਿਹੜੇ ਲੀਡਰ ਹੁੰਦੇ ਆ, ਉਹ ਆਪਣੇ ਅਨੁਸਾਰ ਪ੍ਰਬੰਧ ਚਲਾਉਂਦੇ ਆ, ਨਾ ਕਿ ਸੰਵਿਧਾਨ ਅਨੁਸਾਰ। ਭਾਰਤ ਦਾ ਸੰਵਿਧਾਨ ਬਹੁਤ ਵਧੀਆ ਬਣਾਇਆ ਹੋਇਆ, ਸੈਕੂਲਰ ਸੰਵਿਧਾਨ, ਅਤੇ ਹਰ ਇੱਕ ਗੱਲ ਦਾ ਲਈ ਉਹਦੇ 'ਚ ਨਿਰਦੇਸ਼ਨ ਕੀਤਾ ਹੋਇਆ, ਉਹਦੇ 'ਚ ਡਾਇਰੈਕਸ਼ਨਾਂ ਦਿੱਤੀਆਂ ਹੋਈਆਂ। ਪਰ ਜਦੋਂ ਹੀ ਕੋਈ ਵੀ ਸੱਤਾਧਾਰੀ ਆਉਂਦਾ ਹੈ ਤਾਂ ਉਹ ਹਮੇਸ਼ਾ ਆਪਣੇ ਹਿਸਾਬ ਦੇ ਨਾਲ ਐਡਮਿਨਿਸਟ੍ਰੇਟਿਵ ਪਾਵਰ ਵਰਤ ਕੇ, ਐਗਜੈਕਟਿਵ ਪਾਵਰ ਵਰਤ ਕੇ ਅਤੇ ਪ੍ਰਸ਼ਾਸਨ ਨੂੰ ਚਲਾਉਂਦਾ ਅਤੇ ਉੱਥੇ ਕਾਨੂੰਨ ਮੂਕ ਦਰਸ਼ਕ ਬਣ ਕੇ ਰਹਿ ਜਾਂਦਾ। ਅਸੀਂ ਗੱਲ ਕਰ ਰਹੇ ਹਾਂ ਜਿਹੜੀਆਂ ਮੌਜੂਦਾ ਇਲੈਕਸ਼ਨਾਂ ਦੇ ਵਿੱਚ ਜਿਵੇਂ ਲੋਕ ਫਾਈਲਾਂ ਖੋਹ ਕੇ ਭੱਜਦੇ ਦੇਖੇ ਗਏ, ਸੱਤਾਧਾਰੀ ਧਿਰ ਦੇ ਬੰਦੇ ਪੱਗਾਂ ਲਾਹੁੰਦੇ ਦੇਖੇ ਗਏ, ਜਿਹੜੇ ਪੇਪਰ ਪਾੜਦੇ ਦੇਖੇ ਗਏ, ਪਰ ਪੁਲਿਸ ਮੂਕ ਦਰਸ਼ਕ ਬਣ ਕੇ ਖੜ੍ਹੀ ਰਹੀ, ਜਦੋਂ ਕਿ ਪੁਲਿਸ ਦਾ ਕੰਮ ਹੁੰਦਾ ਹੈ ਅਮਨ ਕਾਨੂੰਨ ਕਾਇਮ ਰੱਖਣਾ। ਵੀਡੀਓ ਵੀ ਵਾਇਰਲ ਹੋਈ ਵੀ ਜਿਹੜੇ ਵਿਰੋਧੀ ਧਿਰ ਦੇ ਆਗੂ ਆ ਉਹਨਾਂ ਦੇ ਕਾਗਜ਼ ਦਾਖਲੇ ਨਹੀਂ ਹੋਣ ਦੇਣੇ। ਕੀ ਸੱਚ ਆ ਕੀ ਝੂਠ ਆ, ਇਹਦਾ ਫੈਸਲਾ ਅਦਾਲਤ ਕਰੇਗੀ। ਪਰ ਅਸੀਂ ਇਸ ਗੱਲ 'ਤੇ ਜ਼ਰੂਰ ਅੱਜ ਚਰਚਾ ਕਰਨੀ ਚਾਹੁੰਦੇ ਹਾਂ ਵੀ ਇਹ ਹੋ ਕੀ ਰਿਹਾ। 1984 ਦੇ ਵਿੱਚ ਇੰਦਰਾ ਗਾਂਧੀ ਦਾ ਕਤਲ ਹੋਇਆ। ਕਤਲ ਦੋ ਬੰਦਿਆਂ ਵੱਲੋਂ ਕੀਤਾ ਗਿਆ, ਜਿਨ੍ਹਾਂ 'ਚੋਂ ਇੱਕ ਨੂੰ ਪੁਲਿਸ ਨੇ ਜਦੇ ਖਤਮ ਕਰਤਾ ਅਤੇ ਦੂਜਾ ਅਰੈਸਟ ਕਰ ਲਿਆ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਵੀ ਫਾਂਸੀ ਦੇ ਦਿੱਤੀ ਗਈ। ਪਰ ਇਸ ਗੱਲ ਦਾ ਖਮਿਆਜਾ ਉਹਨਾਂ ਨਿਰਦੋਸ਼ ਲੋਕਾਂ ਨੇ ਭੁਗਤਿਆ ਜਿਨ੍ਹਾਂ ਦਾ ਇਸ ਕੇਸ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਕਿਉਂ? ਸਿਰਫ ਉਹਨਾਂ ਦਾ ਲੈਣਾ ਦੇਣਾ ਇਹ ਸੀ ਵੀ ਉਹ ਉਸ ਧਰਮ ਦੇ ਪੈਰੋਕਾਰ ਸਨ, ਉਸ ਧਰਮ ਨੂੰ ਮੰਨਣ ਵਾਲੇ ਸਨ। ਅਤੇ ਇੰਨਾ ਜ਼ਿਆਦਾ ਕਹਿਰ ਹੋਇਆ, 2-2 ਮਹੀਨਿਆਂ ਦੇ ਬੱਚਿਆਂ ਨੂੰ ਸਟੋਵ 'ਤੇ ਰੱਖ ਕੇ ਫੂਕਿਆ ਗਿਆ।
ਜਿੰਦਾ ਜਲਾਇਆ ਗਿਆ, ਧੀਆਂ ਭੈਣਾਂ ਦੀ ਉਹਨਾਂ ਦੇ ਪਿਓਆਂ ਦੇ ਸਾਹਮਣੇ, ਮਾਂ ਪਿਓ ਦੇ ਸਾਹਮਣੇ ਇੱਜ਼ਤ ਲੁੱਟੀਆਂ ਗਈਆਂ ਤੇ ਲਾਸ਼ਾਂ ਨੂੰ ਕੁੱਤੇ ਨੋਚ-ਨੋਚ ਕੇ ਖਾਂਦੇ ਰਹੇ। ਇਹ ਸਾਰਾ ਕੁਝ ਪੁਲਿਸ ਦੀ ਮੌਜੂਦਗੀ ਦੇ ਵਿੱਚ ਹੋਇਆ। ਜਿੱਥੇ ਕਿਤੇ ਬਹਾਦਰ ਲੋਕਾਂ ਨੇ ਮੁਕਾਬਲਾ ਕਰਨ ਦੀ ਕੋਸ਼ਿਸ਼ ਕੀਤੀ, ਉੱਥੋਂ ਦੇ ਹਥਿਆਰ, ਉਹਨਾਂ ਲੋਕਾਂ ਦੇ ਜੈਨੂਅਨ ਲਾਇਸੈਂਸੀ ਹਥਿਆਰ ਪੁਲਿਸ ਨੇ ਜ਼ਬਤ ਕਰਕੇ, ਬਲਕਿ ਕਈ ਕਤਲ ਤਾਂ ਥਾਣਿਆਂ ਦੇ ਵਿੱਚ ਹੋਏ। ਵੱਡੇ ਵੱਡੇ ਫੌਜੀ ਅਫਸਰਾਂ ਦੇ ਘਰਾਂ 'ਤੇ ਵੀ ਹਮਲੇ ਹੋਏ ਤੇ ਪੁਲਿਸ ਨੇ ਉਹਨਾਂ ਨੂੰ ਬਚਾਉਣ ਦੇ ਲਈ ਉਹਨਾਂ ਦੇ ਹਥਿਆਰ ਵੀ ਲੈਣ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਉਹਨਾਂ ਦੀ ਮੰਦ ਭਾਵਨਾ ਸਮਝ ਕੇ ਆਰਮੀ ਨੂੰ ਦੇ ਸਪੁਰਦ ਕੀਤੇ, ਨਾ ਕਿ ਉਹਨਾਂ ਦੇ ਤੇ ਆਪਣੀ ਤੇ ਆਪਣੇ ਪਰਿਵਾਰਾਂ ਦੀ ਜਾਨਾਂ ਬਚਾਈਆਂ। ਆਰਮੀ ਦੇ ਬੰਦੇ ਵੀ ਮਾਰੇ ਗਏ ਤੇ ਸਾਰਾ ਕੁਝ ਇਹ ਪੁਲਿਸ ਦੀ ਮੌਜੂਦਗੀ ਦੇ ਵਿੱਚ ਹੋਇਆ। ਨਾ ਕਿਸੇ ਅਦਾਲਤ ਨੇ ਇਸ 'ਤੇ ਸੂਓ ਮੋਟੋ ਐਕਸ਼ਨ ਲਿਆ, ਨਾ ਕਿਸੇ ਪ੍ਰੈਸ ਦੇ ਵਿੱਚ ਉਸ ਤਰ੍ਹਾਂ ਦੀ ਖਬਰਾਂ ਆਈਆਂ, ਨਾ ਕਿਸੇ ਰੇਡੀਓ ਨੇ। ਰੇਡੀਓ ਤਾਂ ਸਿੱਧਾ ਉਸ ਸਮੇਂ ਸਰਕਾਰੀ ਸੀਗਾ। ਇਹੀ ਕੁਝ ਗੁਜਰਾਤ ਦੇ ਵਿੱਚ ਹੋਇਆ। ਬਲਕਿ ਇਸ ਗੱਲ ਦੀ ਆਵਾਜ਼ ਚੱਕਣ ਵਾਲਾ ਇੱਕ ਸੰਜੀਵ ਭੱਟ ਨਾਂ ਦਾ IPS officer ਅੱਜ ਤੱਕ ਕਿਸੇ ਹੋਰ ਪਾਸਿਓਂ ਦੋਸ਼ ਲਾ ਕੇ ਉਹਨੂੰ ਉਮਰ ਕੈਦ ਦੀ ਸਜ਼ਾ ਦੇ ਵਿੱਚ ਜੇਲ੍ਹ ਦੇ ਵਿੱਚ ਨਜ਼ਰਬੰਦ ਕੀਤਾ ਹੋਇਆ ਤੇ ਉਹਦੀ ਘਰ ਵਾਲੀ ਲੜਾਈ ਲੜ ਰਹੀ ਹੈ। ਤੇ ਜਿਨ੍ਹਾਂ ਨੇ ਕਰਮਕਾਂਡ ਕੀਤੇ, ਜਿਨ੍ਹਾਂ ਨੇ ਕੰਮ ਕੀਤੇ, ਇਹ ਕਤਲੋਗਾਰਤ ਕੀਤੀ ਗੁਜਰਾਤ ਦੇ ਵਿੱਚ, ਉਹ ਜ਼ਿਆਦਾਤਰ ਬਾਹਰ ਆ ਗਏ। ਵੱਡੇ ਵੱਡੇ ਲੀਡਰਾਂ 'ਤੇ ਕੋਈ ਦੋਸ਼ ਹੀ ਨਹੀਂ ਲੱਗਿਆ, ਅਦਾਲਤਾਂ ਦੇ ਵਿੱਚ ਵੀ ਕੁਝ ਨਹੀਂ ਹੋਇਆ। ਸੋ ਇਸ ਤਰ੍ਹਾਂ ਦਾ ਸਿਸਟਮ ਆ। ਪਿੱਛੇ ਜਿਹੇ ਮਨੀਪੁਰ ਦੇ ਵਿੱਚ ਕਿਵੇਂ ਕਤਲੋਗਾਰਤ ਹੋਈ, ਇਸ ਤੋਂ ਪਹਿਲਾਂ ਉੱਥੇ ਦੋ ਭਾਈਚਾਰਿਆਂ ਦੇ, ਕੁੱਕੀ ਭਾਈਚਾਰਾ, ਇੱਕ ਦੂਜਾ ਭਾਈਚਾਰਾ, ਇੱਕ ਈਸਾਈ ਧਰਮ ਨਾਲ ਸੰਬੰਧਿਤ, ਇੱਕ ਉੱਥੋਂ ਦੇ, ਉਹਨਾਂ ਦਾ ਜੋ ਹੋਇਆ ਤੇ ਸਾਡਾ ਜਿਹੜਾ ਅਮਨ ਕਾਨੂੰਨ ਆ ਉਹ ਉੱਥੇ ਵੀ ਇੱਕ ਧਿਰ ਬਣ ਕੇ ਖੜ੍ਹਾ ਰਿਹਾ ਤੇ ਉੱਥੇ ਵੀ ਕੋਈ ਇਨਸਾਫ ਨਹੀਂ ਹੋਇਆ। ਇਸ ਤੋਂ ਪਹਿਲਾਂ ਮੇਰਠ ਦੇ ਹਿੰਦੂ ਮੁਸਲਿਮ ਰਾਇਟਸ ਹੋਏ, ਭਾਗਲਪੁਰ ਹੋਏ, ਅਸਾਮ ਦੇ ਵਿੱਚ ਬਹੁਤ ਕੁਛ ਆਦਿਵਾਸੀਆਂ ਵਾਲਾ, ਬੋਡੋ ਵਾਲਾ ਵਿੱਚ ਹੋਇਆ, ਪਰ ਉੱਥੇ ਵੀ ਕੁਝ ਨਹੀਂ ਹੋਇਆ। ਇਹ ਹੋ ਕਿਉਂ ਰਿਹਾ? ਇਹਦਾ ਮਤਲਬ ਇਹ ਆ ਵੀ ਜਿਹੜੀ ਅਮਨ ਕਾਇਮ ਕਰਨ ਵਾਲੀ ਮਸ਼ੀਨਰੀ ਆ, ਉਹ ਸਾਰੀ ਸੱਤਾਧਾਰੀ ਆਪਣੇ ਅਨੁਸਾਰ ਚਲਾਉਂਦੇ ਆ। ਇਹ ਚੱਲਦੇ ਤਾਂ ਹੈ ਕਿਉਂਕਿ ਜੇਕਰ ਤੁਸੀਂ ਜਿਹੜਾ ਤੁਹਾਡੇ ਪੁਲਿਸ ਦੇ ਰੂਲਸ ਤੇ ਰੈਗੂਲੇਸ਼ਨ ਆ ਉਹਨਾਂ ਨੂੰ ਫੋਲੋ ਕਰਨ, ਤਾਂ ਅਗਲਾ ਕਿਸੇ ਵੱਡੇ ਲੀਡਰਾਂ ਦੀ ਪਰਵਾਹ ਨਹੀਂ ਕਰਦਾ। ਅਕਸਰ ਫਿਲਮਾਂ ਦੇ ਵਿੱਚ ਦਿਖਾਇਆ ਜਾਂਦਾ ਹੈ ਵੀ ਇਮਾਨਦਾਰ ਪੁਲਿਸ ਆਫੀਸਰ ਨੂੰ ਕਿਵੇਂ ਮੁਸੀਬਤਾਂ ਝੱਲਣੀਆਂ ਪਈਆਂ ਤੇ ਬੇਈਮਾਨ ਪੁਲਿਸ ਵਾਲੇ ਕਿਵੇਂ ਅੱਗੇ ਆ ਗਏ ਤੇ ਕਿਵੇਂ ਇਮਾਨਦਾਰ ਪੁਲਿਸ ਵਾਲਿਆਂ ਨੂੰ ਝੂਠੇ ਦੋਸ਼ਾਂ ਦੇ ਵਿੱਚ ਫਸਾ ਕੇ ਅੰਦਰ ਕਰ ਦਿੱਤਾ ਗਿਆ। ਉਹ ਜਦੋਂ ਅਸੀਂ ਹੁਣ ਪ੍ਰੈਕਟੀਕਲ ਦੇਖਦੇ ਹਾਂ ਤਾਂ ਉਹ ਸੱਚ ਆ। ਇਸੇ ਤਰ੍ਹਾਂ ਹੁੰਦਾ ਹੈ, ਕਹਾਣੀਆਂ ਜੋ ਫਿਲਮਾਂ ਦੇ ਵਿੱਚ ਆਉਂਦੀਆਂ, ਉਹਨਾਂ ਦੇ ਪਿੱਛੇ ਕੋਈ ਨਾ ਕੋਈ ਉਹਨਾਂ ਨੂੰ ਕੋਈ ਸੋਰਸ ਮਿਲਿਆ ਹੁੰਦਾ ਜਿਹਤੋਂ ਉਹ ਫਿਲਮ ਦੀ ਕਹਾਣੀ ਡਿਵੈਲਪ ਕਰਦੇ ਆ। ਚੰਬਲ ਘਾਟੀ ਦੇ ਡਕੈਤਾਂ ਦੀ ਜੇਕਰ ਤੁਸੀਂ ਕਹਾਣੀਆਂ ਪੜ੍ਹ ਲਓ ਤਾਂ ਤੁਹਾਨੂੰ ਪਤਾ ਲੱਗ ਜਾਊਗਾ ਵੀ ਉਹਨਾਂ ਦੇ ਜਦੋਂ ਤਸ਼ੱਦਦ ਹੋਏ, ਜ਼ੁਲਮ ਹੋਏ ਔਰ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਤਾਂ ਉਹ ਚੰਬਲ ਘਾਟੀ ਦਾ ਰੁੱਖ ਕਰ ਗਏ। ਇਸੇ ਤਰ੍ਹਾਂ ਜੇ ਝਾੜਖੰਡ, ਛੱਤੀਸਗੜ੍ਹ ਵਾਲੇ ਪਾਸੇ ਆਦਿਵਾਸੀ ਇਲਾਕਿਆਂ ਦੀ ਤੁਸੀਂ ਲਹਿਰਾਂ ਦੇਖ ਲਓ ਤਾਂ ਤੁਹਾਨੂੰ ਪਤਾ ਲੱਗ ਜਾਊਗਾ ਵੀ ਜਦੋਂ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ, ਉਹ ਕਿੱਧਰ ਨੂੰ ਚਲੇ ਗਏ। ਹਰੇਕ ਥਾਂ 'ਤੇ ਇੱਦਾਂ ਹੁੰਦਾ, ਕਿਉਂਕਿ ਜਿਹੜੀ ਅਮਨ ਕਾਨੂੰਨ ਜਿਹਨੇ ਕਾਇਮ ਰੱਖਣਾ, ਜਿਹਨੇ ਸੰਵਿਧਾਨ ਦੀ ਰਾਖੀ ਕਰਨੀ ਹੈ, ਜਦੋਂ ਉਹੀ ਇੱਕ ਸੱਤਾਧਾਰੀ ਜਾਂ ਤਾਕਤਵਰ ਲੋਕਾਂ ਦੇ ਇੱਕ ਬਾਡੀਗਾਰਡ ਦੇ ਤੌਰ 'ਤੇ, ਇੱਕ ਉਹਨਾਂ ਦੇ ਅਧੀਨ ਚੱਲ ਰਹੀ ਸੰਸਥਾ ਦੇ ਤੌਰ 'ਤੇ ਵਿਚਰਨ ਲੱਗ ਜਾਵੇ ਤਾਂ ਇਨਸਾਫ ਕਿੱਥੋਂ ਮਿਲਣਾ? ਸੋ ਇਹ ਸਾਡੇ ਦੇਸ਼ ਦਾ ਸਭ ਤੋਂ ਵੱਡਾ ਦੁਖਾਂਤ ਆ, ਸਭ ਤੋਂ ਵੱਡਾ ਦੁਖਾਂਤ ਆ ਵੀ ਅੱਜ ਜਿਹੜਾ ਸੰਵਿਧਾਨ ਆ, ਜਿਹੜਾ ਸਹੀ ਮਾਇਨੇ ਦੇ ਸੰਵਿਧਾਨ ਆ, ਜੋ ਆਫੀਸਰਸ ਲਈ ਡਾਇਰੈਕਸ਼ਨ ਹੈ, ਜੋ ਪੁਲਿਸ ਡਿਪਾਰਟਮੈਂਟ ਲਈ ਡਾਇਰੈਕਸ਼ਨ ਹੈ, ਉਹਨੂੰ ਫੋਲੋ ਕਰਨ ਦੀ ਥਾਂ 'ਤੇ ਲੀਡਰਾਂ ਨੂੰ ਫੋਲੋ ਕਰ ਰਹੇ ਹਾਂ। ਅਤੇ ਲੀਡਰਾਂ 'ਚ ਜ਼ਿਆਦਾਤਰ 10ਵੀਂ ਪਾਸ, 11ਵੀਂ ਪਾਸ, 12ਵੀਂ ਪਾਸ, ਚੌਥੀ ਪਾਸ, ਕਈ ਤਾਂ ਅੰਗੂਠਾ ਛਾਪ, ਜਿਨ੍ਹਾਂ ਨੂੰ ਸਹੁੰ ਚੁੱਕਣਾ ਵੀ ਆਉਂਦਾ। ਤੁਸੀਂ ਬਿਹਾਰ ਦੇ ਵਿੱਚ ਇੱਕ ਸਹੁੰ ਚੁੱਕ ਸਮਾਗਮ ਦੇਖ ਸਕਦੇ ਹੋ, ਆਹ ਹੁਣੇ ਜਿਹੜਾ ਹੋ ਰਿਹਾ, ਉੱਥੇ ਉਹ ਕਿਵੇਂ ਸਹੁੰ ਚੱਕ ਰਹੀ ਆ ਸੰਵਿਧਾਨ ਦੀ, ਉਹਨੂੰ ਉੱਥੋਂ ਦਾ ਨੋਰਮਸ ਨਹੀਂ ਪਤਾ। ਸੋ ਇਸ ਤਰ੍ਹਾਂ ਦਾ ਜਿਹੜਾ ਇਹ ਕਿਸੇ ਵੀ ਦੇਸ਼ ਦੇ ਲਈ, ਕਿਸੇ ਵੀ ਸੱਭਿਅਕ ਸਮਾਜ ਦੇ ਲਈ ਬਹੁਤ ਘਾਤਕ ਆ। ਅਤੇ ਇਹੀ ਵਰਤਾਰਾ ਇਸੇ ਕਰਕੇ ਜਦੋਂ 2002 ਅਤੇ 2007 ਦੇ ਵਿੱਚ ਪਟਿਆਲੇ ਦੀਆਂ ਕਾਰਪੋਰੇਸ਼ਨਾਂ 'ਚ ਧੱਕਾ ਹੁੰਦਾ ਕਾਂਗਰਸ ਸਰਕਾਰ ਸਮੇਂ, ਤਾਂ ਉਹ ਵੀ ਪੁਲਿਸ ਵਾਲਿਆਂ ਰਾਹੀਂ ਹੁੰਦਾ, ਅਤੇ ਉਹ ਜਦੋਂ ਕਿ ਉਹਨਾਂ ਨੇ ਅਮਨ ਕਾਨੂੰਨ ਕਾਇਮ ਰੱਖਣਾ ਹੁੰਦਾ। ਫਿਰ 2007 ਤੋਂ 17 ਦੇ ਵਿੱਚ ਜਦੋਂ ਅਕਾਲੀ ਦਲ ਧੱਕਾ ਕਰਦਾ, ਕਾਂਗਰਸੀਆਂ ਨੂੰ ਵੋਟਾਂ ਨਹੀਂ ਪਾਉਣ ਦਿੰਦਾ, ਆਪਣੀ ਮਰਜ਼ੀ ਦੇ ਨਾਲ ਕੈਂਡੀਡੇਟ ਜਿਤਾਉਂਦੇ ਆ, ਬੂਥ ਕੈਪਚਰ ਹੁੰਦੀ ਆ, ਸਾਰਾ ਕੁਛ ਹੁੰਦਾ, ਤਾਂ ਉਹ ਵੀ ਪੁਲਿਸ ਦੀ ਮੌਜੂਦਗੀ ਨਾਲ ਹੁੰਦਾ। ਅਤੇ ਆਹ ਵੀ ਜਿਹੜਾ ਧੱਕਾ ਪੁਲਿਸ ਨਾਲ, ਮਤਲਬ ਪੁਲਿਸ ਸੱਤਾਧਾਰੀ ਲੋਕਾਂ ਦੇ ਇਹਦੇ ਇਸ਼ਾਰਿਆਂ 'ਤੇ ਕੰਮ ਕਰਨ ਵਾਲਾ ਇੱਕ ਅਦਾਰਾ ਬਣ ਚੁੱਕਿਆ, ਨਾ ਕਿ ਅਮਨ ਕਾਨੂੰਨ ਕਾਇਮ ਕਰਨ ਵਾਲਾ। ਹਜ਼ਾਰ ਹਜ਼ਾਰ ਬੰਦੇ ਇਹਨਾਂ ਆਗੂਆਂ ਦੇ ਨਾਲ ਤੁਰੇ ਫਿਰਦੇ ਆ, 500-500 ਬੰਦੇ, 300-300, 400-400, ਪਰ ਆਮ ਬੰਦਿਆਂ ਦੀ ਰਾਖੀ ਦੇ ਲਈ ਇਹ ਪੁਲਿਸ ਪਤਾ ਨਹੀਂ ਕਿੱਥੇ ਹੈ। ਆਮ ਬੰਦੇ ਤਾਂ ਥਾਣਿਆਂ 'ਚ ਜਾਣ ਲੱਗੇ ਵੀ ਡਰ ਰਹੇ ਆ, ਰਿਪੋਰਟ ਲਿਖਾਉਣ ਵੀ ਨਹੀਂ ਜਾਂਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਕੋਈ ਰੂਲਸ ਅਤੇ ਰੈਗੂਲੇਸ਼ਨ ਹੁਣ ਨਹੀਂ ਚੱਲ ਰਿਹਾ। ਸੋ ਇਹ ਸਾਡੇ ਇੱਕ ਦੇਸ਼ ਦੀ ਇੱਕ ਬਹੁਤ ਵੱਡੀ ਤਰਾਸਦੀ ਆ ਅਤੇ ਸਾਨੂੰ ਇਹਦੇ ਬਾਰੇ ਸੋਚਣਾ ਵਿਚਾਰਨਾ ਚਾਹੀਦਾ ਵੀ ਸਾਡੇ ਜਿਹੜੀ ਇਹ ਦੇਸ਼, ਇਹ ਮੁਲਕ ਕਿੱਧਰ ਨੂੰ ਜਾ ਰਿਹਾ ਹੈ। ਅਤੇ ਇਹ ਲੰਮਾ ਸਮਾਂ ਨਹੀਂ ਚੱਲਿਆ ਕਰਦਾ। ਜੇ ਇਸ ਤਰ੍ਹਾਂ ਦੇ ਹਾਲਾਤ ਰਹਿਣ ਤਾਂ ਬਗਾਵਤਾਂ ਵੀ ਹੁੰਦੀਆਂ ਹੁੰਦੀਆਂ, ਸਾਰਾ ਕੁਝ ਹੁੰਦਾ ਹੈ ਅਤੇ ਬਹੁਤ ਵੱਡੇ ਵੱਡੇ ਅੰਦੋਲਨ ਵੀ ਛਿੜ ਜਾਂਦੇ ਆ ਅਤੇ ਉਹਦਾ ਨਤੀਜਾ ਇਸ ਦੇਸ਼ ਨੂੰ ਭੁਗਤਣਾ ਪੈਂਦਾ। ਜਿਹੜੇ ਦੇਸ਼ ਨੂੰ ਕਹਿੰਦੇ ਆ ਵੀ ਅਸੀਂ ਏਕਤਾ ਅਤੇ ਅਖੰਡਤਾ ਦੀ ਰਾਖੀ ਕਰਨ ਲਈ ਆ, ਇਸ ਦੇਸ਼ ਦੇ ਸੰਵਿਧਾਨ ਦੀ ਸਹੁੰ ਚੱਕ ਕੇ ਅਸਲ ਦੇ ਵਿੱਚ ਉਹ ਗੱਦਾਰੀਆਂ ਕਰ ਰਹੇ ਆ। ਉਹ ਇਸ ਸੰਵਿਧਾਨ ਨੂੰ ਛਿੱਕੇ ਟੰਗ ਕੇ ਆਪਣੇ ਹਿਸਾਬ ਦੇ ਨਾਲ ਕਾਨੂੰਨ ਦੀ ਦੁਰਵਰਤੋਂ ਹੋ ਰਹੀ ਆ ਅਤੇ ਅਦਾਲਤਾਂ ਦਾ ਕੰਮ ਪੁਲਿਸ ਕਰ ਰਹੀ ਆ। ਝੂਠੇ ਪੁਲਿਸ ਮੁਕਾਬਲੇ ਦਾ ਜਿਹੜਾ ਦੌਰ ਆ, ਲੰਮੇ ਸਮੇਂ ਤੋਂ ਇਸ ਦੇਸ਼ ਦੇ ਵਿੱਚ ਚੱਲ ਰਿਹਾ ਹੈ ਅਤੇ ਪਰ ਉਹਨਾਂ ਸੰਸਥਾਵਾਂ ਨੂੰ ਕੰਟਰੋਲ ਕਰਨ ਲਈ ਅਦਾਲਤਾਂ ਵੀ ਜਿਹੜੀਆਂ ਹੁਣ ਉਹ ਵੀ ਉਸ ਤਰ੍ਹਾਂ ਦੇ ਰੁੱਖ ਅਖਤਿਆਰ ਕਰ ਰਹੀਆਂ ਅਤੇ ਅਦਾਲਤਾਂ 'ਤੇ ਵੀ ਉਂਗਲਾਂ ਉੱਠਣ ਲੱਗ ਗਈਆਂ ਵੀ ਅਦਾਲਤਾਂ ਕਿੱਧਰ ਨੂੰ ਕਰ ਰਹੀਆਂ, ਵੀ ਅਦਾਲਤਾਂ ਨਿਰਪੱਖ ਨਹੀਂ ਰਹੀਆਂ। ਮਨੁੱਖੀ ਅਧਿਕਾਰ ਸੰਗਠਨਾਂ, ਨੈਸ਼ਨਲ ਮਨੁੱਖੀ ਅਧਿਕਾਰ ਸੰਗਠਨ, ਸਰਕਾਰੀ, ਗੈਰ ਸਰਕਾਰੀ, ਉਹ ਵੀ ਮੂਕ ਦਰਸ਼ਕ ਬਣ ਕੇ ਰਹਿ ਗਏ। ਵੂਮੈਨ ਕਮਿਸ਼ਨ ਵੀ ਸਰਕਾਰਾਂ ਦੇ ਅਨੁਸਾਰ ਚੱਲਣ ਵਾਲਾ ਕਮਿਸ਼ਨ ਬਣ ਗਿਆ। ਜੇ ਸਰਕਾਰ ਦੀ ਧਿਰ ਨੂੰ ਕੋਈ ਉੱਥੇ ਕੋਈ ਆਂਚ ਆਉਂਦੀ ਆ ਤਾਂ ਉਹ ਅੱਗੇ ਆ ਜਾਂਦਾ ਅਤੇ ਨਹੀਂ ਆਉਂਦੀ ਤਾਂ ਚੁੱਪ ਕਰ ਜਾਂਦਾ। ਸੋ ਹੁਣ ਤਾਂ ਲੋਕਾਂ ਨੂੰ ਇਸ ਜਿਹੜਾ ਸਿਸਟਮ ਆ, ਉਹ ਸਿਸਟਮ ਤੋਂ ਹੀ ਭੈ ਲੱਗ ਗਿਆ ਹਨ ਅਤੇ ਜਦੋਂ ਇਹੋ ਜਿਹਾ ਮਾਹੌਲ ਸਿਰਜਿਆ ਜਾਂਦਾ ਤਾਂ ਇਹ ਕਿਸੇ ਵੀ ਦੇਸ਼ ਦੇ ਲਈ, ਕਿਸੇ ਵੀ ਮਾਹੌਲ ਦੇ ਲਈ, ਕਿਸੇ ਵੀ ਆਉਣ ਵਾਲੇ ਸਮੇਂ ਦੇ ਲਈ ਉਹ ਵਧੀਆ ਨਹੀਂ ਹੁੰਦਾ। ਅਤੇ ਇਹ ਨਹੀਂ ਹੋਣਾ ਚਾਹੀਦਾ ਵੀ ਜਿਹੜਾ ਪੁਲਿਸ ਅਤੇ ਰਸੂਖਦਾਰਾਂ ਅਨੁਸਾਰ ਚੱਲੇਗੀ, ਗਲਤ ਹੋਊਗਾ। ਉਹਨੂੰ ਚੱਲਣਾ ਚਾਹੀਦਾ ਸੰਵਿਧਾਨ ਅਨੁਸਾਰ, ਕਾਨੂੰਨ ਅਨੁਸਾਰ। ਤਾਂ ਹੀ ਜਿਹੜੇ 80-90 ਪੁਲਿਸ ਅਫਸਰ ਦੇ ਨਾਂ ਆਏ ਸੀਗੇ, ਵੱਡੇ ਵੱਡੇ ਗਵਰਨਰਾਂ ਦੇ ਨਾਂ ਆਏ ਸੀਗੇ, ਦਿੱਲੀ ਦੇ ਵਿੱਚ ਕਿਸੇ ਨੂੰ ਆਂਚ ਤੱਕ ਨਹੀਂ ਆਈ। ਉਸ ਤੋਂ ਬਾਅਦ ਵੀ ਦਿੱਲੀ 'ਚ ਇੱਕ ਵਾਰ ਮੁਸਲਮਾਨਾਂ ਦੇ ਨਾਲ ਵੀ ਹੋਇਆ ਕੁਛ, ਕਾਫੀ ਕੁਛ ਆਪਸ 'ਚ ਰਾਇਟਸ ਹੋਏ, ਉੱਥੇ ਵੀ ਪੁਲਿਸ ਅਫਸਰ ਕੋਲ ਖੜ੍ਹ ਕੇ ਵੀਡੀਓਜ਼ ਦਿਖ ਰਹੀਆਂ ਸੀਗੀਆਂ ਵੀ ਕਿਵੇਂ ਕੋਲ ਖੜ੍ਹ ਕੇ ਹਮਲਾ ਕਰਵਾ ਰਹੇ ਸੀਗੇ। ਇਹ ਕਿਉਂ ਹੋ ਰਿਹਾ? ਇਹ ਬਹੁਤ ਹੀ ਮੰਦਭਾਗਾ ਹੈ ਅਤੇ ਸਾਨੂੰ ਇਹਦੇ ਬਾਰੇ ਸੋਚਣ ਦੀ ਲੋੜ ਆ। ਅਤੇ ਮੈਂ ਆਸ ਕਰਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ, ਆਪਣਾ ਦਰਦ ਸਮਝ ਕੇ ਇੱਕ ਸੱਚੇ ਭਾਰਤੀ ਹੋਣ ਦਾ, ਇੱਕ ਸੱਚੇ ਸੰਵਿਧਾਨ ਪ੍ਰੇਮੀ ਹੋਣ ਦਾ ਸਬੂਤ ਦਓਗੇ ਅਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋਗੇ। ਧੰਨਵਾਦ, ਸ਼ੁਕਰੀਆ।